ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਮੋਟੀਵੇਸ਼ਨ ਕੋਟਸ। ਪਰਖਦੇ ਸਾਰੇ ਨੇ ਸਾਨੂੰ, ਪਰ ਸਮਝਦਾ ਕੋਈ ਵੀ ਨਹੀਂ। ਜਦੋਂ ਤੱਕ ਤੁਸੀਂ ਚੰਗੇ ਬਣੇ ਰਹੋਗੇ, ਲੋਕਾਂ ਨੇ ਤੁਹਾਨੂੰ ਇਸਤੇਮਾਲ ਕਰਨਾ ਹੀ ਹੈ। ਇੱਕ ਵਾਰ ਜਵਾਬ ਦੇ ਕੇ ਦੇਖੋ, ਆਪਣੇ ਵੀ ਤੁਹਾਨੂੰ ਨਹੀਂ ਬੁਲਾਉਣਗੇ। ਇਮਾਨਦਾਰੀ ਅਤੇ ਵਫਾਦਾਰੀ ਬਹੁਤ ਮਹਿੰਗੇ ਸ਼ੌਂਕ ਨੇ, ਇਹਨਾਂ ਨੂੰ ਸਸਤੇ ਲੋਕ ਕਦੇ ਨਹੀਂ ਪਾਲ ਸਕਦੇ। ਉਹ ਗਲਤੀ ਸਭ ਤੋਂ ਵੱਡੀ ਹੁੰਦੀ ਹੈ ਜਿਸ ਵਿੱਚ ਕਿਸੇ ਨੂੰ ਗਲਤ ਹੋਣ ਦਾ ਅਹਿਸਾਸ ਹੀ ਨਾ ਹੋਵੇ। ਮੁੱਦਾ ਇਹ ਨਹੀਂ ਕਿ ਅਸੀਂ ਕਿਸੇ ਨਾਲ ਗੱਲ ਨਹੀਂ ਕਰਦੇ, ਮਸਲਾ ਤਾਂ ਇਹ ਹੈ ਕਿ ਹੁਣ ਮਨ ਹੀ ਨਹੀਂ ਕਰਦਾ ਕਿਸੇ ਨੂੰ ਬੁਲਾਉਣ ਦਾ। ਸਭ ਮਤਲਬ ਕੱਢ ਕੇ ਛੱਡ ਦਿੰਦੇ ਨੇ। ਜਦ ਕਿ ਜਦ ਤੱਕ ਮਤਲਬ ਹੈ, ਉਹ ਲੋਕ ਜੀ ਜੀ ਕਰਦੇ ਹਨ, ਬਾਅਦ ਵਿੱਚ ਤੂੰ ਕੌਣ, ਮੈਂ ਕੌਣ ਹੋਵੇਗਾ। ਫਿਰ ਤੋਂ ਕੋਸ਼ਿਸ਼ ਕਰਨ 'ਚ ਕਦੇ ਘਬਰਾਉਣਾ ਨਹੀਂ, ਕਿਉਂਕਿ ਇਸ ਵਾਰ ਸ਼ੁਰੂਆਤ ਜ਼ੀਰੋ ਤੋਂ ਨਹੀਂ, ਅਨੁਭਵ ਤੋਂ ਹੋਵੇਗੀ। ਹਰ ਉਸ ਅੱਖ ਵਿੱਚ ਚੁੱਭਦੀ ਹਾਂ ਮੈਂ ਜਿਸ ਨੇ ਮੈਨੂੰ ਵੇਖ ਕੇ ਕਿਤੇ ਨਜ਼ਰਾਂ ਫੇਰੀਆਂ ਸੀ ਅਤੇ ਅੱਜ ਆਪਣੇ ਮੁਕਾਮ ਹਾਸਲ ਕਰ ਲਏ ਮੈਂ ਬਿਨਾਂ ਕਿਸੇ ਮਦਦ ਦੇ। ਵਾਹਿਗੁਰੂ ਦਾ ਸਾਥ ਹੋਵੇ ਤਾਂ ਲੋਕਾਂ ਤੋਂ ਕੀ ਲੈਣਾ। ਮੁਹੱਬਤ ਤਾਂ ਬਸ ਇੱਕ ਅਹਿਸਾਸ ਹੈ, ਜਿਸ ਨਾਲ ਹੋ ਜਾਵੇ ਬਸ ਉਹੀ ਖਾਸ ਹੈ, ਭਾਵੇਂ ਉਹ ਆਪਣੇ ਹੋਣ ਜਾਂ ਬੇਗਾਨੇ। ਰਿਸ਼ਤੇ ਰੂਹਾਨੀ ਹੋਣੇ ਚਾਹੀਦੇ ਨੇ, ਕਿਉਂਕਿ ਦਿਲ ਭਰ ਜਾਂਦੇ ਨੇ, ਜਿਸਮ ਮਰ ਜਾਂਦੇ ਨੇ, ਰੂਹਾਂ ਹਮੇਸ਼ਾ ਜਿਉਂਦੀਆਂ ਹਨ। ਕਿਸੇ ਦੇ ਲਈ ਖੁੱਲ੍ਹੀ ਕਿਤਾਬ ਨਾ ਬਣੋ, ਇਹ ਟਾਈਮ ਪਾਸ ਦਾ ਦੌਰ ਹੈ, ਪੜ੍ਹ ਕੇ ਸੁੱਟ ਦਿੱਤੇ ਜਾਓਗੇ। ਅਸੀਂ ਤੇਰੇ ਹੀ ਹਾਂ, ਹਮੇਸ਼ਾ ਤੇਰੇ ਹੀ ਰਹਾਂਗੇ, ਇੰਝ ਹਜ਼ਾਰ ਵਾਰ ਕਹਿਣ ਵਾਲੇ ਲੋਕ ਵੀ ਆਖਰ ਵਿੱਚ ਸਾਥ ਛੱਡ ਹੀ ਦਿੰਦੇ ਨੇ। ਖੂਬਸੂਰਤੀ ਦਾ ਅਹਿਸਾਸ ਸ਼ੀਸ਼ਾ ਨਹੀਂ, ਬਲਕਿ ਕਿਸੇ ਦੀਆਂ ਅੱਖਾਂ ਕਰਾਉਂਦੀਆਂ ਨੇ। ਕਹਿੰਦੇ ਨੇ ਕਬਰ ਵਿੱਚ ਸਕੂਨ ਦੀ ਨੀਂਦ ਹੁੰਦੀ ਹੈ। ਅਜੀਬ ਗੱਲ ਹੈ, ਇਹ ਗੱਲ ਵੀ ਜਿਉਂਦੇ ਲੋਕਾਂ ਦੇ ਮੂੰਹੋਂ ਦੇ ਨੇ ਹੀ ਕਹੀ ਹੈ ਕਿ ਮਰਨ ਵਾਲਿਆਂ ਦੀ ਤਾਰੀਫ ਕਰਦੇ ਹਨ, ਜਿਉਂਦੇ ਜੀ ਹਮੇਸ਼ਾ ਨਿੰਦਾ ਹੀ ਮਿਲਦੀ ਹੈ। ਆਪਣੀ ਤਸਵੀਰ ਇੱਦਾਂ ਦੀ ਰੱਖੋ, ਤਵੀਤਾਂ ਜਿਹੀ ਰੱਖੋ। ਆਪਣੀ ਤਸਵੀਰ ਰੱਖੋ ਤਾਂ ਤਵੀਤਾਂ ਜਿਹੀ, ਜਿਸ ਨੂੰ ਵੀ ਗਲੇ ਲਗਾਓ ਉਸ ਦੇ ਸਾਰੇ ਗਮ ਖਿੱਚ ਲਓ। ਦਿਲ ਦੀ ਇਮਾਨਦਾਰੀ ਵੀ ਕਿਹੋ ਜਿਹੀ ਹੈ, ਇਹ ਹੁੰਦਾ ਤਾਂ ਸਾਡਾ ਹੈ ਪਰ ਫਿਕਰ ਕਿਸੇ ਹੋਰ ਦੀ ਰੱਖਦਾ ਹੈ।
ਜੋ ਰਿਸ਼ਤਾ ਝੂਠ 'ਤੇ ਚੱਲੇ, ਉਹ ਨਾ ਹੀ ਚੱਲੇ ਤਾਂ ਬਿਹਤਰ ਹੈ। ਸੱਚ ਬੋਲ ਕੇ ਦੂਰ ਹੋ ਜਾਵੋ, ਪਰ ਝੂਠ ਬੋਲ ਕੇ ਕਿਸੇ ਦੀ ਵਰਤੋਂ ਨਾ ਕਰੋ। ਕਿਸੇ ਨੇ ਮੈਨੂੰ ਪੁੱਛਿਆ, ਇੰਨਾ ਦਰਦ ਕਿਉਂ ਲਿਖਦੇ ਹੋ, ਇਹੋ ਜਿਹਾ ਵੀ ਕੀ ਗਿਲਾ? ਮੈਂ ਮੁਸਕਰਾ ਕੇ ਕਿਹਾ, ਕੋਈ ਚਿਹਰੇ ਨੂੰ ਹਸਾ ਦੇਵੇ, ਹਸਾ ਕੇ ਜਾਵੇ, ਇਹੋ ਜਿਹਾ ਇੱਕ ਵੀ ਨਹੀਂ ਮਿਲਿਆ। ਮੈਂ ਆਪਣਿਆਂ ਨੂੰ ਗੈਰਾਂ ਜਿਹਾ ਵਿਵਹਾਰ ਕਰਦੇ ਵੇਖਿਆ ਤੇ ਲੋਕ ਕਹਿੰਦੇ ਨੇ ਕਿ ਆਪਣਾ ਹੀ ਆਪਣਾ ਹੁੰਦਾ ਹੈ। ਇੱਜ਼ਤ ਮਿਟ ਜਾਵੇ ਜਿਸ ਜਗ੍ਹਾ ਤੋਂ, ਉਹ ਦਹਿਲੀਜ਼ ਕਦੇ ਨਾ ਲੰਘਣਾ। ਜ਼ਿੰਦਗੀ ਹੋਵੇ ਜਾਂ ਇਸ਼ਕ, ਪਰ ਭੀਖ ਕਦੇ ਨਾ ਮੰਗਣਾ। ਬੇਵਜ੍ਹਾ ਨਹੀਂ ਰੋਂਦਾ ਇਸ਼ਕ ਵਿੱਚ ਕੋਈ, ਜਿਸ ਨੂੰ ਖੁਦਾ ਤੋਂ ਵੱਧ ਕੇ ਚਾਹੋ, ਉਹ ਰਵਾਉਂਦਾ ਜ਼ਰੂਰ ਹੈ। ਜ਼ਿੰਦਗੀ ਜੀਣ ਲਈ ਕੀ ਚਾਹੀਦਾ ਹੈ? ਸਿਰਫ ਉਹ ਸ਼ਖਸ ਜੋ ਸਾਡੇ ਤੋਂ ਜ਼ਿਆਦਾ ਸਾਡਾ ਹੋਵੇ। ਪਰ ਸਭ ਦੀ ਕਿਸਮਤ ਚੰਗੀ ਨਹੀਂ ਹੁੰਦੀ ਜੋ ਅਜਿਹੇ ਲੋਕ ਮਿਲਣ। ਖੁਦ ਨੂੰ ਇੰਨਾ ਸੌਖਾ ਨਾ ਬਣਾਓ ਕਿ ਹਰ ਕੋਈ ਤੁਹਾਡੀ ਵਰਤੋਂ ਕਰ ਲਵੇ। ਯਾਦ ਰੱਖੋ, ਜਿਨਾਂ ਤਾਰਾਂ ਵਿੱਚ ਕਰੰਟ ਨਹੀਂ ਹੁੰਦਾ, ਉਹਨਾਂ 'ਤੇ ਲੋਕ ਕੱਪੜੇ ਵੀ ਸੁੱਕਣੇ ਪਾ ਦਿੰਦੇ ਨੇ। ਕਿਸੇ ਤੋਂ ਬਦਲਾ ਲੈਣ ਲਈ ਕੋਈ ਮਜ਼ਾ ਨਹੀਂ, ਬਲਕਿ ਖੁਦ ਬਦਲ ਜਾਣ ਵਿੱਚ ਅਸਲੀ ਮਜ਼ਾ ਹੈ। ਲੋਕ ਇੰਨੇ ਬੇਸ਼ਰਮ ਹਨ ਕਿ ਤੁਹਾਡੇ ਬਦਲੇ ਹੋਏ ਰੂਪ ਨੂੰ ਆਪਣੀ ਜਿੱਤ ਸਮਝ ਲੈਂਦੇ ਹਨ। ਸੱਚ ਬੋਲ ਕੇ ਭਲਾਂ ਹੀ ਕਿਸੇ ਦਾ ਦਿਲ ਤੋੜ ਦਿਓ, ਪਰ ਝੂਠ ਬੋਲ ਕੇ ਪਿੱਛੇ ਕਿਸੇ ਦਾ ਭਰੋਸਾ ਨਾ ਤੋੜੋ। ਜੇ ਰਿਸ਼ਤਾ ਪੱਕਾ ਪੱਕਾ ਰੱਖਣਾ ਹੋਵੇ ਤਾਂ ਨਾਰਾਜ਼ਗੀ ਕੱਚੀ ਰੱਖਣੀ ਚਾਹੀਦੀ ਹੈ। ਮੰਨਿਆ ਮੌਸਮ ਵੀ ਬਦਲਦੇ ਨੇ, ਪਰ ਹੌਲੀ-ਹੌਲੀ। ਤੇਰੇ ਬਦਲਣ ਦੀ ਰਫ਼ਤਾਰ ਤੋਂ ਤਾਂ ਹਵਾਵਾਂ ਵੀ ਹੈਰਾਨ ਨੇ। ਦੂਸਰਿਆਂ ਦੇ ਘਰਾਂ ਘਰਾਂ ਵਿੱਚ ਜਾ ਕੇ ਪੰਚਾਇਤ ਉਹੀ ਲੋਕ ਕਰਦੇ ਨੇ ਜਿਨ੍ਹਾਂ ਦੀ ਆਪਣੇ ਘਰ ਵਿੱਚ ਕੋਈ ਇੱਜ਼ਤ ਨਹੀਂ ਹੁੰਦੀ। ਉਹ ਆਦਮੀ ਅਸਲ ਵਿੱਚ ਬੁੱਧੀਮਾਨ ਹੈ ਜੋ ਕ੍ਰੋਧ ਵਿੱਚ ਵੀ ਕਦੇ ਗਲਤ ਮੂੰਹ ਤੋਂ ਗੱਲ ਮੂੰਹ ਚੋਂ ਨਹੀਂ ਕੱਢਦਾ। ਚਾਹੁਣ ਵਿੱਚ ਅਤੇ ਪਾਉਣ ਵਿੱਚ ਬਹੁਤ ਲੰਬੀ ਦੂਰੀ ਹੁੰਦੀ ਹੈ। ਪਿਆਰ ਦਾ ਜ਼ਖਮ ਤਾਂ ਭਰ ਜਾਂਦਾ, ਪਰ ਨਿਸ਼ਾਨ ਦਿਲ 'ਤੇ ਛੱਡ ਜਾਂਦਾ ਹੈ। ਇਹ ਜੋ ਮੁਹੱਬਤ ਦਾ ਜਨੂੰਨ ਹੈ, ਇਹ ਸ਼ਰੇਆਮ ਨਿਲਾਮ ਕਰ ਜਾਂਦਾ। ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ ਇਹ ਜ਼ਰੂਰੀ ਨਹੀਂ, ਬਲਕਿ ਤੁਸੀਂ ਆਪਣੇ ਬਾਰੇ ਕੀ ਸੋਚਦੇ ਹੋ ਇਹ ਬਹੁਤ ਜ਼ਰੂਰੀ ਹੈ। ਤੁਸੀਂ ਬਸ ਪੈਸਾ ਆਪਣੇ ਨਾਲ ਰੱਖੋ, ਵਕਤ ਅਤੇ ਲੋਕ ਹਮੇਸ਼ਾ ਤੁਹਾਡੇ ਨਾਲ ਰਹਿਣਗੇ। ਪਰ ਜਦੋਂ ਤੱਕ ਪੈਸਾ ਹੈ, ਉਦੋਂ ਤੱਕ ਹੀ ਲੋਕ ਆਪਣੇ ਹੁੰਦੇ ਆ।
ਕਿਸੇ ਦੇ ਨਾਲ ਚੰਗੇ ਸਮੇਂ ਨਾਲ ਬੈਠਣਾ ਜਿੰਨਾ ਆਸਾਨ ਹੈ, ਓਨਾ ਹੀ ਮੁਸ਼ਕਲ ਉਸ ਦੇ ਮਾੜੇ ਸਮੇਂ ਵਿੱਚ ਉਸ ਦੇ ਨਾਲ ਖੜ੍ਹਨਾ ਹੁੰਦਾ ਹੈ। ਇਸ ਲਈ ਇੱਕ ਦੋ ਇੱਦਾਂ ਦੇ ਦੋਸਤ ਰੱਖੋ ਜੋ ਮੁਸੀਬਤ ਵਿੱਚ ਵੀ ਸਾਥ ਦੇ ਜਾਣ। ਵੀਡੀਓ ਨੂੰ ਸ਼ੇਅਰ ਕਰਕੇ ਲਾਈਕ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਧੰਨਵਾਦ।